ਆ ਦੋਸਤੋ, ਜਿਹੜੀਆਂ ਬੋਤਲਾਂ ਨੂੰ ਨਾ ਤੁਸੀਂ ਜਿਹੜਾ ਠੰਡੇ ਵਾਲੀਆਂ ਬੋਤਲਾਂ ਹੁੰਦੀਆਂ, ਹੋਰ ਪਲਾਸਟਿਕ ਦੀਆਂ ਬੋਤਲਾਂ ਹੁੰਦੀਆਂ, ਉਹਨਾਂ ਨੂੰ ਕੂੜਾ ਕਬਾੜ ਸਮਝ ਕੇ ਸਿੱਟ ਦਿੰਦੇ ਆ। ਆਹ ਵੇਖੋ ਬਾਈ, ਉਹਨਾਂ ਬੋਤਲਾਂ ਤੋਂ ਵੀ ਕੰਮ ਲਿੱਤਾ ਗਿਆ, ਕੈਨੀਆਂ ਤੋਂ ਵੀ ਕੰਮ ਲਿੱਤਾ ਗਿਆ। ਆਹ ਵੀ ਬੋਤਲਾਂ ਦੇਖੋ, ਆਹ ਵੀ ਬੋਤਲਾਂ ਦੇਖੋ ਜੀ, ਵਿੱਚੇ ਕੈਨੀ, ਆਹ ਕੈਨੀ ਆ। ਆਹ ਦੇਖੋ ਬੋਤਲਾਂ, ਕਿਆ ਬਾਤ ਹੈ ਬਾਈ, ਕਮਾਲ ਕੀਤੀ ਹੋਈ ਆ, ਕਮਾਲ ਕੀਤੀ ਹੋਈ ਆ। ਲੈ ਆਹ ਦੇਖ ਲਓ, ਲੈ ਆਹ ਦੇਖ ਲਓ, ਬੈਗ ਬਣਾਤੇ ਬੋਤਲਾਂ ਦੇ। ਆਹ ਦੇਖ ਲਓ, ਪੈਨਸਲਾਂ ਰੱਖਣ ਨੂੰ ਬਣਾਤਾ। ਆਹ ਦੇਖ ਲਓ, ਸ਼ੋਅ ਪੀਸ ਦਾ ਸ਼ੋਅ ਪੀਸ, ਗੁਲਦਸਤੇ ਦਾ ਗੁਲਦਸਤਾ। ਆਹ ਵੇਖ ਲਓ ਬਾਈ, ਸ਼ੋਅ ਪੀਸ ਬਣਾਇਆ ਬੋਤਲਾਂ ਦਾ। ਆਹ ਦੇਖੋ ਇੱਧਰ ਬਾਈ, ਬੰਦੇ 'ਚ ਝਾੜੂ ਬਣਾਤਾ ਬਾਈ। ਟੈਲੈਂਟ ਆ ਬਾਈ, ਬੰਦੇ 'ਚ ਟੈਲੈਂਟ ਆ। ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਦਿਮਾਗ ਕੱਢ ਕੇ ਲਿਆਂਦੇ ਆ। ਬਾਈ, ਚੈਨਲ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਨਾਲੇ ਲਾਈਕ ਔਰ ਕਮੈਂਟਾਂ 'ਚ ਇਸ ਬੰਦੇ ਨੂੰ ਹੌਸਲਾ ਜ਼ਰੂਰ ਦਿਓ। ਆਹ ਦੇਖੋ, ਕਰੀ ਹੋਈ ਹੈ ਨਾ ਕਮਾਲ। ਆਹ ਦੇਖੋ ਬਾਈ, ਬੋਤਲਾਂ ਦਾ ਆਹ ਛੱਤ ਬਣਾਤੀ ਬੋਤਲਾਂ ਦੀ। ਆਹ ਦੇਖੋ, ਬੋਤਲਾਂ ਦੇ ਡਸਟਬਿਨ ਬਣਾਤਾ, ਬੋਤਲਾਂ ਦੇ ਝਾੜੂ ਬਣਾਤੇ, ਬੁਰਸ਼ ਬਣਾਤੇ। ਆਹ ਫਵਾਰਾ ਦੇਖੋ, ਆਹ ਦੇਖੋ, ਫਵਾਰੇ ਬਣਾਏ ਹੋਏ ਬਾਈ ਬੋਤਲਾਂ ਦੇ। ਆਹ ਲੈ, ਆਹ ਕੂੜਾ ਚੱਕਣੇ ਵਾਲਾ ਬਣਾਤਾ। ਆਹ ਦੇਖੋ, ਫਵਾਰੇ ਬਣਾਏ ਹੋਏ ਬੋਤਲਾਂ ਦੇ, ਹਨਾ ਬਾਈ। ਸ਼ੇਅਰ ਕਰ ਦਿਓ ਵੀਡੀਓ। ਆ ਦੇਖ, ਮੋਬਾਈਲ ਟੰਗਣ ਨੂੰ ਵੀ ਬਣਾਤਾ ਮੋਬਾਈਲ ਸਟੈਂਡ ਬੋਤਲਾਂ ਦਾ। ਕਈ ਵਾਰ ਕਿਸੇ ਨੂੰ ਦੇਖ ਕੇ ਆਈਡੀਆ ਆ ਜਾਂਦਾ, ਬੈਗ ਬਣਾਤਾ। ਆਹ ਕੈਨੀ ਦਾ ਦੇਖੋ ਕਿੰਨਾ ਘੈਂਟ ਜੁਗਾੜ ਬਣਾਇਆ। ਦੇਖੋ ਬੋਤਲਾਂ ਦੇ ਫਵਾਰੇ, ਆ ਲੋ ਹੈਂ। ਆ ਦੇਖੋ ਬਾਈ, ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਦੇਖੋ ਸਟੈਂਡ ਬਣਾਤੇ, ਆ ਸ਼ੋਅ ਪੀਸ ਬਣਾਤੇ। ਬੰਦੇ ਦੇ ਅੰਦਰ ਨਾ ਬਾਈ ਸ਼ੌਂਕ ਹੋਣਾ ਚਾਹੀਦਾ। ਕਹਿੰਦੇ ਬੰਦਾ ਕਿਆ ਨਹੀਂ ਕਰ ਸਕਦਾ, ਇਨਸਾਨ ਕਿਆ ਨਹੀਂ ਕਰ ਸਕਦਾ। ਕਿਆ ਬਾਤ ਹੈ ਬਾਈ, ਦੇਖੋ, ਦੇਖੀ ਜਾਓ, ਤੁਹਾਨੂੰ ਸਵਾਦ ਆਊਗਾ ਬਾਈ। ਵੀਡੀਓ ਸ਼ੇਅਰ ਕਰ ਦਿਓ ਜ਼ਰੂਰ।